ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਦੋਂ ਪ੍ਰਕਾਸ਼ ਸਿੰਘ ਬਾਦਲ ਆਪਣੇ ਪੁੱਤਰ ਸੁਖਬੀਰ ਲਈ ਅਕਾਲੀ ਦਲ ਦੇ ਸਿੰਘਾਸਨ ਤੇ ਬਿਠਾਉਣ ਦਾ ਰਾਹ ਪੱਧਰਾ ਕਰ ਰਿਹਾ ਸੀ ਅਤੇ ਹਰ ਉਸ ਸੰਭਾਵੀ ਖਤਰੇ, ਜਾਣੀ ਕਿ ਸੁਲਝੇ ਹੋਏ ਵੱਡੇ ਕੱਦ ਦੇ ਆਗੂਆਂ ਨੂੰ ਖਤਮ ਕਰ ਰਿਹਾ ਸੀ ਜਾਂ ਸੌਦੇਬਾਜ਼ੀ ਨਾਲ ਉਹਨਾਂ ਨੂੰ ਵੀ ਆਪਣੇ ਨਾਲ ਕਾਣੇ ਕਰ ਰਿਹਾ ਸੀ, ਤਾਂ ਉਸਨੇ ਇਹ ਕਦੇ ਵੀ ਨਹੀਂ ਸੋਚਿਆ ਹੋਣਾ ਕਿ ਇਹੀ ਸੁਹਿਰਦ ਲੀਡਰਾਂ ਦੀ ਕਮੀ ਇੱਕ ਦਿਨ ਸੁਖਬੀਰ ਦੇ ਸਿਆਸੀ ਜੀਵਨ ਦਾ ਅੰਤ ਬਣ ਕੇ ਉਸ ਦੇ ਸਾਹਮਣੇ ਪੇਸ਼ ਆਵੇ। ਜੋ ਪੈਂਤੜੇ ਸੁਖਬੀਰ ਦੇ ਪੈਰ ਜਮਾਉਣ ਦੇ ਲਈ ਵਰਤੇ ਗਏ, ਉਹਨਾਂ ਦੇ ਕਾਰਨ ਹੀ ਆਖਿਰ ਸੁਖਬੀਰ ਦੇ ਪੈਰ ਪੰਜਾਬ ਦੀ ਸਿਆਸਤ ਨਾਲੋਂ ਪੂਰੀ ਤਰ੍ਹਾਂ ਉਖੜ ਗਏ। ਸ਼ੁਰੂਆਤ ਘਰੋਂ ਹੀ ਹੋਈ, ਯਾਨੀ ਪਹਿਲਾਂ ਸ਼ਰੀਕ ਸਾਧੇ ਗਏ, ਮਨਪ੍ਰੀਤ ਦੀ ਛੁੱਟੀ ਹੋਈ, ਫਿਰ ਕੈਪਟਨ ਕਮਲਜੀਤ, ਢੀਂਡਸਾ, ਭੂੰਦੜ, ਚੰਦੂਮਾਜਰਾ, ਅਜਨਾਲਾ, ਪਤਾ ਨਹੀਂ ਹੋਰ ਕਿੰਨੇ ਕੁ ਨਾਮ ਜਾਂ ਤਾਂ ਖਤਮ ਹੋ ਗਏ ਜਾਂ ਫਿਰ ਬੌਣੇ ਕਰ ਦਿੱਤੇ ਗਏ। ਨਤੀਜਾ, ਜ਼ਮੀਨੀ ਪੱਧਰ ਤੇ ਪਰਪੱਕ ਆਗੂ ਜੋ ਕਿ ਕਦੇ ਔਖੇ ਵੇਲੇ ਟੋਕ ਸਕਦੇ ਸੀ ਤੇ ਢਾਲ ਵੀ ਬਣ ਸਕਦੇ ਸੀ, ਸਲਾਹ ਵੀ ਦਿੰਦੇ ਸੀ ਤੇ ਸੰਕਟਾਂ ਨੂੰ ਓਟ ਵੀ ਲੈਂਦੇ ਸੀ, ਉਹਨਾਂ ਦੀ ਜਗ੍ਹਾ ਜੀ ਹਜੂਰ ਜ਼ਮੀਨੋਂ ਟੁੱਟੇ ਹੋਏ ਚਾਪਲੂਸਾਂ ਨੇ ਲੈ ਲਈ। ਘਰ ਵਿੱਚ ਹੀ ਅਗਲੀ ਪੀੜ੍ਹੀ ਹਾਵੀ ਹੋ ਗਈ। ਹੁਣ ਇਲਾਕੇ ਵੀ ਵੰਡੇ ਜਾ ਚੁੱਕੇ ਸਨ। ਕਿਸੇ ਦੇ ਹਿੱਸੇ ਮਾਝਾ ਆ ਗਿਆ ਤੇ ਕੋਈ ਬਠਿੰਡੇ ਦੇ ਨਾਲ ਲੱਗਦੇ ਇਲਾਕਿਆਂ ਦੀ ਮਾਲਕ ਬਣ ਗਈ। ਪਹਿਲਾਂ ਜਦੋਂ ਮੁਸੀਬਤਾਂ ਆਉਂਦੀਆਂ ਤੇ ਹੱਲ ਲੱਭੇ ਜਾਂਦੇ ਸੀ, ਤੇ ਹੁਣ ਮੁਸੀਬਤਾਂ ਮੈਨੇਜ ਹੋਣ ਲੱਗ ਪਈਆਂ। ਗਲਤੀਆਂ ਸੁਧਾਰਨ ਦੀ ਥਾਂ ਤੇ ਉਹਨਾਂ ਤੇ ਪਰਦੇ ਪੈਣ ਲੱਗ ਪਏ। ਸਮੇਂ ਦੀ ਇਹੋ ਮੰਗ ਹੈ, ਵਕਤ ਨਾਲ ਬਦਲਣਾ ਪੈਂਦਾ ਹੈ, ਵੋਟਰ ਬਦਲ ਰਿਹਾ ਹੈ। ਸਮੇਂ ਦੇ ਹਾਣੀ ਬਣਨ ਦੇ ਨਾਮ ਤੇ ਸਭ ਕੁਝ ਬਦਲ ਗਿਆ। ਜਥੇਦਾਰਾਂ ਦੀ ਥਾਂ ਕਾਕੇ ਆ ਗਏ। ਖੈਰ, ਸਿਆਣੇ ਕਹਿੰਦੇ ਨੇ ਕਿ ਜੇ ਜ਼ਖਮ ਪੂਰੀ ਤਰ੍ਹਾਂ ਸਾਫ਼ ਕਰਨ ਦੀ ਥਾਂ ਉੱਪਰੋਂ ਟਾਂਕੇ ਲਾ ਕੇ ਇਲਾਜ ਕਰਨ ਦੀ ਕੋਸ਼ਿਸ਼ ਕਰੋ ਤਾਂ ਉਹ ਅੰਦਰੋਂ ਨਾਸੂਰ ਬਣ ਜਾਂਦਾ ਹੈ ਤੇ ਫਿਰ ਅੰਗ ਨੂੰ ਕੱਟ ਕੇ ਹੀ ਬਚਾਅ ਹੁੰਦਾ ਹੈ। ਸੋ ਹੁਣ ਇਸੇ ਕਰਕੇ ਇੱਕ ਇੱਕ ਕਰਕੇ ਅੰਗ ਕੱਟਣ ਦੀ ਸ਼ੁਰੂਆਤ ਵੀ ਹੋ ਗਈ। ਸਲਾਹਕਾਰਾਂ ਦੇ ਨਾਮ ਤੇ ਇੱਕ ਕਿਚਨ ਕੈਬਨਿਟ ਹੀ ਰਹਿ ਗਈ, ਜਿਸ ਦੇ ਵਿੱਚ ਵੀ ਟੁੱਟ ਭੱਜ ਹੋਈ। ਕਹਿੰਦੇ ਨੇ ਕਿ ਜਦੋਂ ਸਿੰਘਾਸਣ ਡੋਲਦਾ ਹੈ ਤਾਂ ਮੱਤ ਮਾਰੀ ਜਾਂਦੀ। ਜੇ ਤਾਂ ਰਾਜੇ ਦੇ ਆਲੇ ਦੁਆਲੇ ਵਜ਼ੀਰ ਤੇ ਸਲਾਹਕਾਰ ਪਰਪੱਕ ਹੋਣ ਤਾਂ ਉਹ ਸਿੰਘਾਸਨ ਨੂੰ ਡੋਲਣ ਹੀ ਨਹੀਂ ਦਿੰਦੇ, ਉਸ ਨੂੰ ਉਸ ਤਰੀਕੇ ਨਾਲ ਸੰਭਾਲ ਲਿਆ ਜਾਂਦਾ ਹੈ ਕਿ ਸਿੰਘਾਸਨ ਦੀ ਸਥਿਰਤਾ ਜਿਹੜੀ ਹੈ ਉਹ ਬਣੀ ਰਹੇ। ਪਰ ਜੇ ਜੀ ਹਜੂਰ ਭਰਤੀ ਕੀਤੇ ਹੋਣ ਤਾਂ ਉਹ ਸਿੰਘਾਸਨ ਤੇ ਕਾਬਜ ਰਹਿਣ ਦੇ ਲਈ ਜੋ ਕੁਝ ਕਰਦੇ ਨੇ, ਉਸ ਨਾਲ ਇਹ ਯਕੀਨੀ ਬਣ ਜਾਂਦਾ ਹੈ ਕਿ ਸਿੰਘਾਸਨ ਦੇ ਨਾਮ ਤੇ ਪਿੱਛੇ ਕੁਝ ਵੀ ਨਹੀਂ ਬਚਦਾ।
ਜਿਸ ਸਿੰਘਾਸਣ ਦੇ ਲਈ ਤੁਸੀਂ ਲੜ ਰਹੇ ਹੋ, ਜਿਸ ਨੂੰ ਡੋਲਣ ਤੋਂ ਬਚਾ ਰਹੇ ਹੋ, ਉਸ ਸਿੰਘਾਸਣ ਦੀ ਜਗ੍ਹਾ ਹੀ ਪੂਰੀ ਤਰ੍ਹਾਂ ਖਤਮ ਹੋ ਜਾਂਦੀ ਹੈ। ਇਹ ਸਾਡੇ ਸਾਰਿਆਂ ਦੇ ਸਾਹਮਣੇ ਪ੍ਰਤੱਖ ਹੈ। ਸੁਖਬੀਰ ਬਾਦਲ ਦਾ ਜਦੋਂ ਸਿੰਘਾਸਣ ਡੋਲਿਆ ਤਾਂ ਕੁਝ ਅਜਿਹਾ ਹੀ ਹੋਇਆ। ਹੁਣ ਫਿਲਹਾਲ ਜੋ ਘਟਨਾਵਾਂ ਘਟ ਰਹੀਆਂ ਨੇ ਜਾਂ ਜੋ ਹਾਲਾਤ ਬਣੇ ਹੋਏ ਨੇ, ਉਸ ਵਿੱਚ ਸੁਖਬੀਰ ਬਾਦਲ ਇਹ ਫੈਸਲਾ ਹੀ ਨਹੀਂ ਕਰ ਪਾ ਰਹੇ ਕਿ ਉਹਨਾਂ ਨੇ ਬੈਕ ਸੀਟ ਲੈਣੀ ਹੈ, ਪਿੱਛੇ ਰਹਿ ਕੇ ਕੁਝ ਸਮਾਂ ਚੱਲਣਾ ਹੈ ਤਾਂ ਕਿ ਪੰਥ ਦਾ ਜਿਹੜਾ ਉਹਨਾਂ ਦੇ ਪ੍ਰਤੀ ਰੋਹ ਹੈ ਉਹ ਸ਼ਾਂਤ ਹੋ ਸਕੇ, ਜਿਹੜਾ ਗੁੱਸਾ ਹੈ ਉਹ ਢੈਲਾ ਪੈ ਜਾਵੇ, ਜਾਂ ਫਿਰ ਅੱਗੇ ਵੱਧ ਕੇ ਨਿਰਧੜਕ ਹੋ ਕੇ ਅਗਵਾਈ ਕਰਨੀ। ਕਦੇ ਉਹ ਪਿੱਛੇ ਹਟ ਜਾਂਦੇ ਨੇ, ਬੈਕ ਸੀਟ ਲੈ ਲੈਂਦੇ ਨੇ, ਜਿਵੇਂ ਕਿ ਸਲਾਹ ਉਹਨਾਂ ਨੂੰ ਦਿੱਤੀ ਜਾਂਦੀ ਹੈ, ਪੰਦਰਾਂ ਦਿਨ, ਵੀਹ ਦਿਨ, ਮਹੀਨਾ ਮਹੀਨਾ ਉਹ ਪਬਲਿਕ ਦੇ ਵਿੱਚ ਨਹੀਂ ਆਉਂਦੇ। ਸਾਹਮਣੇ ਜਿਹੜਾ ਕਾਰਜਕਾਰੀ ਪ੍ਰਧਾਨ ਬਣਾਇਆ ਹੋਇਆ ਉਹਨੂੰ ਕੀਤਾ ਜਾਂਦਾ ਹੈ, ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਦੂਸਰੀ ਰੰਗ ਦੀ ਲੀਡਰਸ਼ਿਪ ਹੈ ਉਹ ਸਟੇਜ ਨੂੰ ਸੰਭਾਲੇ, ਸੁਖਬੀਰ ਬਾਦਲ ਪਰਦੇ ਦੇ ਪਿੱਛੇ ਰਹਿ ਕੇ ਕੰਮ ਕਰੇ। ਫਿਰ ਅਚਾਨਕ ਇਹ ਲੱਗਦਾ ਹੈ ਕਿ ਨਹੀਂ, ਹੁਣ ਹਾਲਾਤ ਜਿਹੜੇ ਨੇ ਉਹ ਉਸ ਟੀਮ ਤੋਂ ਸਾਂਭੇ ਨਹੀਂ ਜਾ ਰਹੇ, ਉਹਨਾਂ ਦੇ ਕਾਬੂ ਵਿੱਚ ਨਹੀਂ। ਫਿਰ ਇੱਕ ਵਾਰ ਸੁਖਬੀਰ ਅੱਗੇ ਆਉਣ ਦੀ ਕੋਸ਼ਿਸ਼ ਕਰਦੇ ਨੇ, ਕੈਮਰਿਆਂ ਦੇ ਸਾਹਮਣੇ ਆ ਕੇ ਇਹ ਦਿਖਾਉਂਦੇ ਨੇ ਕਿ ਨਹੀਂ, ਮੈਂ ਹੀ ਅਗਵਾਈ ਕਰ ਰਿਹਾ ਹਾਂ, ਮੈਂ ਹੀ ਇੱਕੋ ਇੱਕ ਮਾਤਰ ਲੀਡਰ ਹਾਂ ਤੇ ਮੈਂ ਸਾਰਾ ਕੁਝ ਸਾਂਭ ਲਵਾਂਗਾ। ਇਸ ਦੇ ਨਾਲ ਜਿਹੜਾ ਮੈਸੇਜ ਜਾਂਦਾ ਹੈ ਉਹ ਕੋਈ ਬਹੁਤਾ ਵਧੀਆ ਮੈਸੇਜ ਨਹੀਂ ਜਾਂਦਾ। ਜਿੰਨੀ ਕੁ ਕਨਫਿਊਜ਼ਨ ਉਹਨਾਂ ਦੇ ਮਨਾਂ ਵਿੱਚ ਹੈ ਕਿ ਉਹਨਾਂ ਨੇ ਪਿੱਛੇ ਰਹਿਣਾ ਹੈ ਜਾਂ ਅੱਗੇ ਆਉਣਾ ਹੈ, ਓਨੀ ਹੀ ਕਨਫਿਊਜ਼ਨ ਉਹ ਲੋਕਾਂ ਦੇ ਮਨਾਂ ਦੇ ਵਿੱਚ ਵੀ ਪੈਦਾ ਕਰ ਦਿੰਦੇ ਨੇ ਕਿ ਇਹ ਲੀਡਰ ਦਾ ਕਿਰਦਾਰ ਕਿਹੋ ਜਿਹਾ ਹੈ, ਕੀ ਇਹ ਪ੍ਰਧਾਨ ਹੈ ਜਾਂ ਨਹੀਂ, ਕੀ ਇਹ ਦਿਖਾਵਾ ਹੀ ਕਰ ਰਿਹਾ ਹੈ, ਕਿ ਬਸ ਇਹੀ ਇਹਦੀ ਰਣਨੀਤੀ ਹੈ ਕਿ ਜਦੋਂ ਲੋੜ ਪੈ ਜਾਏ ਪੰਦਰਾਂ ਦਿਨ ਪਿੱਛੇ ਹੋ ਜਾਓ, ਲੁਕ ਜਾਓ, ਤੇ ਜਦੋਂ ਲੋੜ ਪੈ ਜਾਏ ਇੱਕ ਹਫ਼ਤੇ ਲਈ ਜਾਂ ਦਸ ਦਿਨ ਦੇ ਲਈ ਬਾਹਰ ਆ ਜਾਓ ਤੇ ਕਹੋ ਨਹੀਂ, ਮੈਂ ਹੀ ਅਗਵਾਈ ਕਰ ਰਿਹਾ ਹਾਂ। ਸੋ ਇਹ ਇੱਕ ਜਿਹੜਾ ਉਹਨਾਂ ਵੱਲੋਂ ਨਿਰਣਾਇਕ ਨਾ ਹੋਣਾ ਹੈ, ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਕਿਰਦਾਰ ਦੀਆਂ ਕਮੀਆਂ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਰਦਾ। ਫਿਰ ਦੂਸਰਾ ਇੱਕ ਬਹੁਤ ਵੱਡਾ ਪਹਿਲੂ ਸੀ ਇਸ ਸਮੇਂ ਦਾ ਕਿ ਜਥੇਦਾਰਾਂ ਨੂੰ ਕਿਵੇਂ ਨਜਿੱਠਣਾ ਹੈ। ਤੁਸੀਂ ਪੰਥ ਦੇ ਵਿੱਚ ਪ੍ਰਵਾਨਗੀ ਵੀ ਲੈਣੀ ਹੈ, ਜਥੇਦਾਰਾਂ ਤੋਂ ਤਨਖਾਹ ਵੀ ਲਵਾਉਣੀ ਹੈ, ਉਹਦੇ ਵਿੱਚ ਉਹਨਾਂ ਦਾ ਰੋਲ ਬਹੁਤ ਅਹਿਮ ਹੈ, ਉਸ ਤੋਂ ਬਚਿਆ ਨਹੀਂ ਜਾ ਸਕਦਾ। ਲੇਕਿਨ ਉਸ ਦੇ ਲਈ, ਉਸ ਨੂੰ ਸਾਧਣ ਦੇ ਲਈ ਕਿਹੜੀ ਜਿਹੜੀ ਤਕਨੀਕ ਹੈ ਉਹ ਵਰਤਣੀ ਹੈ, ਢੰਗ ਤਰੀਕਾ ਕੀ ਹੋਣਾ ਚਾਹੀਦਾ। ਕਦੇ ਤੁਸੀਂ ਵਲਟੋਹੇ ਨੂੰ ਵਰਤਦੇ ਹੋ ਧਮਕਾਉਣ ਦੇ ਲਈ, ਤੇ ਫਿਰ ਕਦੇ ਤੁਸੀਂ ਧਾਮੀ ਨੂੰ ਵਰਤਣ ਦੀ ਕੋਸ਼ਿਸ਼ ਕਰਦੇ ਹੋ ਕਿ ਜਥੇਦਾਰਾਂ ਨੂੰ ਪਲੋਸ ਕੇ ਮਨਾ ਲਿਆ ਜਾਵੇ। ਪੁਰਾਣੇ ਰਾਜਨੀਤੀਵਾਨ ਜਿਹੜੇ ਨੇ, ਜਿਨ੍ਹਾਂ ਨੇ ਜਿਨ੍ਹਾਂ ਦਾ ਵਾਹ ਇਤਿਹਾਸ ਨਾਲ ਪੈਂਦਾ ਰਿਹਾ ਹੋਵੇ, ਉਹ ਤੁਹਾਨੂੰ ਦੱਸ ਦੇਣਗੇ ਕਿ ਪਹਿਲਾਂ ਹਮੇਸ਼ਾ ਹੀ ਪਲੋਸਿਆ ਜਾਂਦਾ ਹੈ ਤੇ ਜੇ ਨਾ ਮੰਨੇ, ਜੇ ਕਾਬੂ ਦੇ ਵਿੱਚ ਨਾ ਆਵੇ, ਫੇਰ ਹੀ ਕੋਈ ਹੋਰ ਢੰਗ ਤਰੀਕੇ ਵਰਤੇ ਜਾਂਦੇ ਨੇ, ਜਿਹਨੂੰ ਡਰਾਉਣਾ ਜਾਂ ਧਮਕਾਉਣਾ ਕਿਹਾ ਜਾਂਦਾ। ਲੇਕਿਨ ਇੱਥੇ ਵੀ ਰਣਨੀਤੀ ਸੁਖਬੀਰ ਬਾਦਲ ਵੱਲੋਂ ਬਿਲਕੁਲ ਹੀ ਉਲਟੀ ਵਰਤੀ ਗਈ। ਪਹਿਲਾਂ ਵਿਰਸਾ ਸਿੰਘ ਵਲਟੋਹਾ ਨੂੰ ਵਰਤਿਆ ਗਿਆ, ਉਹਨੇ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ, ਜਥੇਦਾਰਾਂ ਤੇ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਉਹ ਸਾਰਾ ਕੁਝ ਫੇਲ ਹੋ ਗਿਆ, ਫੇਰ ਉਹਨਾਂ ਨੂੰ ਪਲੋਸਣ ਦੀ ਜਾਂ ਸਾਧਣ ਦੀ ਕੋਸ਼ਿਸ਼ ਕੀਤੀ ਗਈ ਕਿ ਤੁਸੀਂ ਕਿਸੇ ਤਰੀਕੇ ਨਾਲ ਮੰਨ ਜਾਓ। ਲੇਕਿਨ ਉਦੋਂ ਤੱਕ ਪਬਲਿਕ ਦੇ ਵਿੱਚ ਜਥੇਦਾਰਾਂ ਦਾ ਪਰਸੈਪਸ਼ਨ ਹੀ ਇਸ ਤਰੀਕੇ ਨਾਲ ਬਣ ਗਿਆ ਸੀ ਕਿ ਹੁਣ ਉਹ ਪਿੱਛੇ ਨਹੀਂ ਹਟ ਸਕਦੇ ਸੀ। ਤੁਸੀਂ ਪਹਿਲਾਂ ਹਾਲਾਤ ਹੀ ਇੰਨੇ ਖਰਾਬ ਕਰ ਲਏ ਡਰਾਉਣ ਧਮਕਾਉਣ ਦੇ ਚੱਕਰ ਦੇ ਵਿੱਚ ਕਿ ਮੈਂ ਦਬਾਅ ਪਾ ਕੇ ਇਹਨਾਂ ਨੂੰ, ਇਹ ਇਹਨਾਂ ਦੇ ਪੱਲੇ ਕੀ ਹੈ, ਤਾਂ ਗ੍ਰੰਥੀ ਨੇ, ਇਹਨਾਂ ਨੂੰ ਤਾਂ ਕਦੇ ਵੀ ਅਸੀਂ ਡਰਾ ਧਮਕਾ ਸਕਦੇ ਹਾਂ। ਉਹ ਜਿਹੜੀ ਰਣਨੀਤੀ ਦਾ ਲੋਕਾਂ ਦੇ ਸਾਹਮਣੇ ਪ੍ਰਗਟਾਵਾ ਕੀਤਾ ਗਿਆ, ਉਹ ਵੀ ਉਸ ਦੀ ਜਿਹੜੀ ਛਾਪ ਹੈ ਕੋਈ ਬਹੁਤੀ ਚੰਗੀ ਨਹੀਂ ਗਈ, ਲੋਕਾਂ ਨੇ ਉਸ ਨੂੰ ਕੋਈ ਬਹੁਤਾ ਚੰਗਾ ਨਹੀਂ ਸਮਝਿਆ। ਇੱਕ ਪਾਸੇ ਤੁਸੀਂ ਅਕਾਲ ਤਖਤ ਦਾ ਰੁਤਬਾ, ਜਥੇਦਾਰਾਂ ਦਾ ਰੁਤਬਾ ਸੁਪਰੀਮ ਹੋਣ ਦੀ ਗੱਲ ਕਰਦੇ ਹੋ, ਸਭ ਤੋਂ ਵੱਡਾ ਕੋਈ ਜੇ ਪਦਵੀ ਹੈ ਸਿੱਖ ਜਗਤ ਦੇ ਵਿੱਚ ਤਾਂ ਉਹ ਅਕਾਲ ਤਖਤ ਸਾਹਿਬ ਦੇ jathedar ਦੀ ਹੈ, ਤੇ ਦੂਸਰੇ ਪਾਸੇ ਤੁਸੀਂ ਪੂਰੀ ਜਨਤਾ ਦੇ ਸਾਹਮਣੇ, ਪੰਥ ਦੇ ਸਾਹਮਣੇ ਜਿਸ ਦੀ ਉਹ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕਰੋ, ਆਪਣੇ ਇੱਕ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਗੁੰਡਿਆਂ ਨੂੰ ਉਹਨਾਂ ਦੇ ਪਿੱਛੇ ਲਗਾਓ, ਉਹਨਾਂ ਦੇ ਪ੍ਰਤੀ ਮੰਦੀ ਭਾਸ਼ਾ ਜਿਹੜੀ ਹੈ ਉਹ ਵਰਤੋ, ਉਹਨਾਂ ਨੂੰ ਜਲੀਲ ਕਰਕੇ ਉਹਨਾਂ ਦੀਆਂ ਪਦਵੀਆਂ ਤੋਂ ਰੁਖਸਤ ਕਰੋ। ਇਹ ਪੰਥ ਕਿਵੇਂ ਪ੍ਰਵਾਨ ਕਰੇਗਾ? ਸ਼ਾਇਦ ਪੰਥ ਦੀ ਜਿਹੜੀ ਸਾਈਕੀ ਹੈ, ਸੋਚ ਹੈ, ਸਮਝ ਹੈ, ਉਹ ਸੁਖਬੀਰ ਬਾਦਲ ਨੂੰ ਜਾਂ ਉਹਨਾਂ ਦੇ ਜਿਹੜੇ ਨੇੜਲੇ ਸਲਾਹਕਾਰ ਹੈ ਉਹ ਉਸ ਨੂੰ ਸਮਝਣ ਦੇ ਵਿੱਚ ਕਾਮਯਾਬ ਨਹੀਂ ਹੋਏ। ਜਿੱਥੇ ਕਿਤੇ ਉਹ ਜੇ ਕੋਈ ਇਸ ਤਰ੍ਹਾਂ ਦੀ ਸਲਾਹ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਸ ਤੇ ਇਹ ਕਹਿ ਕੇ ਹਮਲਾ ਕਰਦੇ ਨੇ ਕਿ ਤੁਸੀਂ ਪੂਰਨ ਤੌਰ ਤੇ ਸਿੱਖ ਨਹੀਂ ਹੋ, ਤੁਹਾਡਾ ਕੋਈ ਹੱਕ ਨਹੀਂ ਬਣਦਾ ਇਹਨਾਂ ਮਸਲਿਆਂ 'ਚ ਬੋਲਣ ਦਾ। ਉੱਥੇ ਜਦੋਂ ਉਹਨਾਂ ਦੇ ਆਪਣੇ ਸਲਾਹਕਾਰ ਕਿਸੇ ਵੀ ਤਰੀਕੇ ਨਾਲ ਕੋਈ ਢੁਕਵਾਂ ਜਵਾਬ ਦੇਣ ਦੇ ਵਿੱਚ ਸਕਸ਼ਮ ਨਹੀਂ ਹੁੰਦੇ, ਤਾਂ ਜਿਹੜੇ ਸ਼ਖਸ ਨੂੰ ਉਹ ਲੈ ਕੇ ਆਉਂਦੇ ਨੇ, ਹਰਚਰਨ ਬੈਂਸ ਨੂੰ, ਜੋ ਕਿ ਮੀਡੀਆ ਦੇ ਵਿੱਚ ਇੰਟਰਵਿਊ ਦੇ ਕੇ ਜਥੇਦਾਰਾਂ ਦੇ ਉੱਪਰ ਹੀ ਸਵਾਲ ਖੜ੍ਹੇ ਕਰਦਾ ਹੈ, ਤਾਂ ਉਹ ਕਿਹੜੇ ਪਾਸਿਓਂ ਪੂਰਨ ਸਿੱਖ ਲੱਗ ਰਿਹਾ ਹੁੰਦਾ ਹੈ? ਸਾਡੇ ਤਾਂ ਫਿਰ ਵੀ ਚਾਰ ਵਾਲ ਕਿਸੇ ਪਾਸੇ ਹੈਗੇ ਨੇ, ਉਹਦੇ ਚਿਹਰੇ ਉੱਤੇ ਤਾਂ ਕਿਸੇ ਪਾਸੇ ਕੋਈ ਵੀ ਵਾਲ ਜਿਹੜਾ ਹੈ ਉਹ ਦਿਖਾਈ ਤੱਕ ਨਹੀਂ ਦਿੰਦਾ। ਸੋ ਉਹ ਸਟ੍ਰੈਟਜੀ ਕੀ ਹੈ? ਤੁਸੀਂ ਇੱਕ ਪਾਸੇ ਸਵਾਲ ਉਹਨਾਂ ਲੋਕਾਂ ਤੇ ਖੜ੍ਹੇ ਕਰਦੇ ਹੋ ਤੇ ਜਵਾਬ ਦੇ ਵਿੱਚ ਵੀ ਉਸ ਤੋਂ ਹੀ ਦੋ ਕਦਮ ਨੀਚੇ ਦੇ ਕਿਰਦਾਰ ਜਿਹੜੇ ਦਿੱਖ ਵਾਲੇ ਲੋਕ ਨੇ ਉਹਨਾਂ ਨੂੰ ਲੈ ਕੇ ਆਉਂਦੇ ਹੋ ਆਪਣੀ ਸਫਾਈ ਦੇਣ ਦੇ ਲਈ ਜਾਂ ਆਪਣਾ ਪੱਖ ਰੱਖਣ ਦੇ ਲਈ। ਇਹ ਵੀ ਕਿਸ ਤਰੀਕੇ ਨਾਲ ਮਨਜ਼ੂਰ ਹੋਵੇਗਾ? ਪਹਿਲਾਂ ਤੁਸੀਂ ਇਹ ਕਹਿੰਦੇ ਹੋ ਕਿ ਬਾਗੀ ਕਿਸੇ ਕੀਮਤ ਤੇ ਵਾਪਸ ਨਹੀਂ ਲਏ ਜਾਣਗੇ, ਇਹਨਾਂ ਦੇ ਪੱਲੇ ਹੈ ਹੀ।
ਉਹਨਾਂ ਇਹ ਲੱਗਦਾ ਹੈ ਕਿ ਉਹ ਵੱਖਰਾ ਧੜਾ ਨਹੀਂ ਖੜ੍ਹਾ ਕਰ ਪਾਉਣਗੇ, ਕਿਉਂਕਿ ਪਹਿਲਾਂ ਹੁਣ ਤੱਕ ਜਿੰਨੀਆਂ ਵੀ ਕੋਸ਼ਿਸ਼ਾਂ ਹੋਈਆਂ ਉਹ ਕਾਮਯਾਬ ਨਹੀਂ ਹੋਈਆਂ। ਇਸੇ ਘਮੰਡ ਦੇ ਵਿੱਚ ਜਾਂ ਇਸੇ ਸਟ੍ਰੈਟਜੀ ਦੇ ਵਿੱਚ ਕਿ ਅਕਾਲੀ ਦਲ ਦੇ ਮੇਨ ਧੜੇ ਤੋਂ ਟੁੱਟ ਕੇ ਕੋਈ ਵੀ ਲੀਡਰ ਕਾਮਯਾਬ ਨਹੀਂ ਹੋਇਆ, ਤੁਹਾਨੂੰ ਲੱਗਿਆ ਕਿ ਇਹ ਵੀ ਰੁਲ ਜਾਣਗੇ, ਤੁਸੀਂ ਉਹਨਾਂ ਦੇ ਲਈ ਸਖਤ ਸਟੈਂਡ ਰੱਖਿਆ ਕਿ ਇਹਨਾਂ ਨੂੰ ਅਸੀਂ ਮੂੰਹ ਨਹੀਂ ਲਾਉਣਾ। ਲੇਕਿਨ ਜਦੋਂ ਉਹ ਸਿਰ ਨੀਵਾਂ ਸਿੱਟ ਕੇ ਕੋਸ਼ਿਸ਼ ਕਰਦੇ ਰਹੇ, ਅਕਾਲ ਤਖਤ ਦੇ ਫੈਸਲੇ ਨੂੰ ਉਹ ਮੰਨ ਕੇ ਕੰਮ ਚੱਲ ਰਹੇ ਨੇ, ਉਹ ਸਮਰਪਿਤ ਹੋ ਕੇ ਕੰਮ ਕਰ ਰਹੇ ਨੇ, ਇਹ ਲੋਕਾਂ ਨੂੰ ਲੱਗਣ ਲੱਗਿਆ ਤੇ ਲੋਕਾਂ ਨੇ ਆਪ ਮੁਹਾਰੇ ਉਹਨਾਂ ਨੂੰ ਹੁੰਗਾਰਾ ਦੇਣਾ ਸ਼ੁਰੂ ਕਰ ਦਿੱਤਾ। ਤਾਂ ਫਿਰ ਤੁਸੀਂ ਏਕੇ ਦੀਆਂ ਅਪੀਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਏਕੇ ਦੀਆਂ ਅਪੀਲਾਂ ਦੇ ਵਿੱਚ ਵੀ ਤੁਸੀਂ ਇਹ ਨਹੀਂ ਦਿਖਾਇਆ ਕਿ ਤੁਸੀਂ ਵਾਕਿਆ ਹੀ ਕੋਈ ਸੀਰੀਅਸਨੈਸ ਹੈ ਤੁਹਾਡੇ ਅੰਦਰ, ਕਿ ਤੁਸੀਂ ਸੱਚਮੁੱਚ ਏਕਾ ਕਰਨਾ ਚਾਹੁੰਦੇ ਹੋ। ਇੱਕ ਪਾਸੇ ਭੂੰਦੜ ਅਪੀਲਾਂ ਕਰਦਾ ਕਿ ਸਾਰੇ ਇਕੱਠੇ ਹੋ ਜਾਓ, ਦੂਜੇ ਪਾਸੇ ਉਹਦੇ ਨਾਲ ਬੈਠ ਕੇ ਚੀਮਾ ਉਹਨਾਂ ਹੀ ਲੀਡਰਾਂ ਨੂੰ ਲਤਾੜ ਦਿੰਦਾ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਦਾ ਹੈ। ਫਿਰ ਏਕਾ ਕਿਵੇਂ ਸੰਭਵ ਹੈ? ਕੀ ਲੋਕਾਂ ਨੂੰ ਇਹ ਸਭ ਕੁਝ ਦਿਖਾਈ ਨਹੀਂ ਦਿੰਦਾ? ਇਸ ਤੋਂ ਅਗਲਾ ਪੱਖ ਆ ਜਾਂਦਾ ਹੈ ਕਿ jathedar ਤੁਸੀਂ ਆਪਣੀ ਮਰਜ਼ੀ ਦੇ ਲਾ ਕੇ, ਜਿਨ੍ਹਾਂ ਨੇ ਤੁਹਾਡੇ ਖਿਲਾਫ ਫੈਸਲੇ ਦਿੱਤੇ ਉਹਨਾਂ ਨੂੰ ਕਿਰਦਾਰ ਕੁਸ਼ੀ ਕਰਕੇ ਤੁਸੀਂ ਕੱਢ ਦਿੰਦੇ ਹੋ, ਲੇਕਿਨ ਜਿਨ੍ਹਾਂ ਨੂੰ ਤੁਸੀਂ ਉਹਨਾਂ ਦੀ ਜਗ੍ਹਾ ਲਾਉਂਦੇ ਹੋ ਕਿ ਤੁਹਾਡੇ ਹੱਕ ਦੇ ਵਿੱਚ ਭੁਗਤਣਗੇ, ਉਹਨਾਂ ਨੂੰ ਉਹਨਾਂ ਦੀ ਤਾਜਪੋਸ਼ੀ ਵੀ ਤੁਸੀਂ ਰਵਾਇਤਾਂ ਦੇ ਮੁਤਾਬਿਕ, ਮਰਿਆਦਾ ਦੇ ਮੁਤਾਬਿਕ ਨਹੀਂ ਕਰ ਸਕਦੇ। ਮੂੰਹ ਹਨੇਰੇ ਰਾਤ ਨੂੰ ਦੋ ਵੱਜ ਕੇ ਪੰਜਾਹ ਮਿੰਟ ਤੇ ਤਾਜਪੋਸ਼ੀ ਕਰਾਉਣ ਦਾ ਤਰੀਕਾ ਉਹ ਵੀ ਪੰਥ ਨੂੰ ਪ੍ਰਵਾਨ ਨਹੀਂ ਚੜ੍ਹਦਾ। ਫੇਰ ਇਹ ਕਹਿੰਦੇ ਨੇ ਕਿ ਨਿਹੰਗ ਜਥੇਬੰਦੀਆਂ ਤੇ ਧੂਮਾ ਮੈਨੇਜ ਕਰ ਲਏ ਗਏ ਨੇ, ਸਾਰਾ ਕੁਝ ਸਾਧ ਲਿਆ ਗਿਆ ਹੈ, ਲੇਕਿਨ ਫੇਰ ਵੀ ਦਮਦਮਾ ਸਾਹਿਬ ਦੇ jathedar ਦਾ ਪਦਵੀ ਦੇ ਉੱਤੇ ਨਾ ਜਾਣਾ, ਗ੍ਰਹਿਣ ਨਾ ਕਰਨਾ ਤੇ jathedar ਜਿਸ ਕੰਮ ਵਾਸਤੇ ਲਾਏ ਗਏ ਸੀ ਉਹ ਉਹੀ ਨਾ ਕਰ ਸਕਣ ਜਿਹੜਾ ਕਿ ਉਹਨਾਂ ਨੂੰ ਕਿਹਾ ਸੀ, ਤਾਂ ਫਿਰ ਇਹ ਕਿਸ ਤਰ੍ਹਾਂ ਦਾ ਮੈਨੇਜ ਕਰਨਾ ਹੋਇਆ? ਜਦੋਂ ਸਿੰਘਾਸਨ ਡੋਲਦੇ ਨੇ ਤਾਂ ਤੁਹਾਨੂੰ ਇਸ ਕਦਰ ਨੀਚੇ ਆਉਣਾ ਪੈਂਦਾ ਹੈ ਕਿ ਤੁਸੀਂ ਮੁਹੱਲੇ ਦੇ ਸਿੰਘ ਸਭਾ ਦੇ ਛੋਟੇ ਗੁਰਦੁਆਰਿਆਂ ਤੋਂ ਇਹ ਚਿੱਠੀਆਂ ਲਿਖਵਾਉਂਦੇ ਹੋ ਕਿ ਜੀ ਕੁਛ ਲੋਕ ਜਿਹੜੇ ਸਿੱਖ ਵੀ ਨਹੀਂ ਹਨ ਉਹ ਅਕਾਲ ਤਖਤ ਦੇ ਨਾਮ ਤੇ ਭਰਤੀ ਕਰ ਰਹੇ ਨੇ, ਦੇਖੋ ਜੀ ਇਹ ਕੀ ਹੋ ਰਿਹਾ ਹੈ, ਉਹਨਾਂ ਨੂੰ ਵਰਜਿਆ ਜਾਵੇ। ਤਾਂ ਤੁਹਾਡਾ ਲਾਇਆ jathedar ਇਹ ਕਹਿ ਕੇ ਆਪਣਾ ਪੱਲਾ ਛੁਡਾਉਣ ਦੀ ਕੋਸ਼ਿਸ਼ ਕਰੇ ਕਿ ਅਕਾਲ ਤਖਤ ਸਭ ਦਾ ਹੈ, ਕੋਈ ਇੱਕ ਉਸ ਦੇ ਮੋਨੋਪੋਲੀ ਨਹੀਂ ਕਰ ਸਕਦਾ ਜਾਂ ਉਸ ਦੀ ਮਾਨਤਾ ਪ੍ਰਾਪਤ ਕਰਨ ਦਾ ਦਾਅਵਾ ਨਹੀਂ ਕਰ ਸਕਦਾ, ਤੇ ਨਾਲ ਹੀ ਇਹ ਕਹਿਣਾ ਪਵੇ ਕਿ ਜਿਹੜੇ ਦੋ ਦਸੰਬਰ ਦੇ ਹੁਕਮਨਾਮੇ ਨੇ ਉਹ ਤਾਂ ਪੂਰਨ ਤਰੀਕੇ ਤੇ ਉਹਨਾਂ ਦਾ ਅਮਲ ਕਰਨਾ ਪਏਗਾ, ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ, ਤਾਂ ਤੁਹਾਡੀ ਮਜਬੂਰੀ ਜਿਹੜੀ ਹੈ ਉਹ ਸਾਫ਼ ਝਲਕਦੀ ਹੈ ਕਿ ਤੁਸੀਂ ਹਰ ਉਹ ਕੋਸ਼ਿਸ਼ ਕਰ ਰਹੇ ਹੋ, ਇਸ ਕਦਰ ਤੱਕ ਤੁਸੀਂ ਪਹੁੰਚ ਚੁੱਕੇ ਹੋ ਕਿ ਤੁਹਾਡੀ ਡਿਫੈਂਡ ਕਰਨ ਲਈ, ਤੁਹਾਨੂੰ ਤੁਹਾਡੇ ਪੱਖ ਪੂਰਨ ਦੇ ਲਈ ਜਿਨ੍ਹਾਂ ਲੋਕਾਂ ਨੂੰ ਤੁਸੀਂ ਸਾਹਮਣੇ ਲੈ ਕੇ ਆ ਰਹੇ ਹੋ ਉਹਨਾਂ ਦਾ ਕਿਰਦਾਰ ਵੀ ਜਾਂ ਉਹਨਾਂ ਦਾ ਰੁਤਬਾ ਵੀ ਕੁਝ ਨਹੀਂ ਹੈ। ਜੇ ਤੁਸੀਂ ਪੰਥਕ ਜਥੇਦਾਰਾਂ ਨੂੰ ਦੇ ਬਰਾਬਰ ਕਿਸੇ ਨੂੰ ਖੜ੍ਹਾ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਉਹਨਾਂ ਨੂੰ ਵੀ ਤੁਹਾਨੂੰ ਪਟਨਾ ਸਾਹਿਬ ਤੋਂ ਬੇਇੱਜ਼ਤ ਕਰਕੇ ਸੋਨਾ ਚੋਰੀ ਕਰਨ ਦੇ ਦੋਸ਼ਾਂ ਦੇ ਵਿੱਚ ਜਿਨ੍ਹਾਂ ਨੂੰ ਜਥੇਦਾਰੀ ਤੋਂ ਲਾਹਿਆ ਗਿਆ ਸੀ, ਉਹਨਾਂ ਨੂੰ ਸਾਹਮਣੇ ਲੈ ਕੇ ਆਉਣਾ ਪੈ ਰਿਹਾ ਹੈ। ਪੰਜਾਬ ਦੇ ਵਿੱਚੋਂ ਇੱਕ ਵੀ ਪੰਥਕ ਸ਼ਖਸੀਅਤ ਤੁਹਾਨੂੰ ਨਹੀਂ ਲੱਭੀ ਜੋ ਤੁਹਾਡੇ ਬਿਹਾਫ ਦੇ ਉੱਤੇ ਤੁਹਾਡੇ ਹਿੱਤ ਦੀ ਗੱਲ ਜਾਂ ਤੁਹਾਡੇ ਸਮਰਥਨ ਦੇ ਵਿੱਚ ਆ ਕੇ ਬੋਲ ਸਕੇ। ਇਸੇ ਤਰੀਕੇ ਨਾਲ ਚੌਵੀ ਘੰਟੇ ਤੁਸੀਂ ਦਿੱਲੀ ਦੇ ਤਖਤ ਤੇ ਲੋਕ ਕਾਬਜ ਹੋ ਗਏ ਨੇ ਪੰਜਾਬ ਦੇ, ਉਸ ਦੀ ਦੁਹਾਈ ਦਿੰਦੇ ਹੋ ਤੇ ਉਸੇ ਦਿੱਲੀ ਦੇ ਸਰਨਾ ਭਰਾਵਾਂ ਨੂੰ ਤੁਹਾਨੂੰ ਲਿਆਉਣਾ ਪੈਂਦਾ ਹੈ ਆਪਣੇ ਸਮਰਥਨ ਦੇ ਵਿੱਚ ਕੁਝ ਬੋਲਣ ਦੇ ਲਈ। ਤੇ ਕੀ ਤੁਹਾਨੂੰ ਲੱਗਦਾ ਹੈ ਕਿ ਦਿੱਲੀ ਦੇ ਉਸ ਭਾਸ਼ਾ, ਉਸ ਲਹਿਜੇ ਦੇ ਵਿੱਚ ਕੀਤੀਆਂ ਹੋਈਆਂ ਗੱਲਾਂ ਪੰਜਾਬ ਦੇ ਪਿੰਡਾਂ ਦੇ ਜਥੇਦਾਰਾਂ ਨੂੰ ਜਾਂ ਉਸ ਪੰਥਕ ਲੋਕਾਂ ਨੂੰ ਪ੍ਰਵਾਨ ਚੜ੍ਹਨਗੀਆਂ? ਇਹ ਕਿਸ ਤਰ੍ਹਾਂ ਦੀ ਸਟ੍ਰੈਟਜੀ ਹੈ ਜਿਹੜੀ ਤੁਹਾਡੇ ਵੱਲੋਂ ਅਪਣਾਈ ਗਈ? ਇੱਥੇ ਹੀ ਬਸ ਨਹੀਂ, ਜਦੋਂ ਤੁਹਾਡੇ ਬਹੁਤ ਹੀ ਨੇੜਲੇ ਲੋਕ ਰਖੜਾ ਭਰਾ ਨੇ, ਉਹ ਤੁਹਾਡੇ ਖਿਲਾਫ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਜਾਂ ਇਹ ਉਜਾਗਰ ਕਰਦੇ ਨੇ ਕਿ ਤੁਹਾਡਾ ਕਿਰਦਾਰ ਕਿਹੋ ਜਿਹਾ ਹੈ, ਕਿ ਅਮਿਤ ਸ਼ਾਹ ਤੁਹਾਨੂੰ ਮਿਲਣ ਤੋਂ ਹੀ ਮਨ੍ਹਾ ਕਰ ਦਿੰਦਾ ਹੈ ਕਿ ਉਸ ਵਿਅਕਤੀ ਤੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ, ਉਹ ਬਹੁਤ ਝੂਠ ਬੋਲਦਾ ਹੈ, ਕਮਰੇ ਦੇ ਅੰਦਰ ਬਹਿ ਕੇ ਕੁਝ ਹੋਰ ਗੱਲ ਕਰਦਾ ਹੈ ਤੇ ਕਮਰੇ ਦੇ ਬਾਹਰ ਆ ਕੇ ਕੁਝ ਹੋਰ ਗੱਲ ਕਰਦਾ ਹੈ, ਤਾਂ ਉਸ ਦਾ ਜਵਾਬ ਜੋ ਦਿੱਤਾ ਜਾਣਾ ਚਾਹੀਦਾ ਸੀ, ਉਹ ਜਵਾਬ ਤੁਸੀਂ ਆਪਣੇ ਕਿਰਦਾਰ ਦੇ ਨਾਲ ਦੇਣਾ ਸੀ, ਕਿਉਂਕਿ ਸਵਾਲ ਤੁਹਾਡੇ ਕਿਰਦਾਰ ਦੇ ਉੱਤੇ ਖੜ੍ਹੇ ਕੀਤੇ ਗਏ ਸੀ। ਲੇਕਿਨ ਤੁਸੀਂ ਜਵਾਬ ਕਿਸ ਤਰੀਕੇ ਨਾਲ ਦਿੰਦੇ ਹੋ? ਤੁਸੀਂ ਉਹਨਾਂ ਜਿਹੜੀਆਂ ਵੀ ਤੁਹਾਡੇ ਉੱਪਰ ਆਰੋਪ ਲਾਏ ਹੁੰਦੇ ਨੇ ਉਹਨਾਂ ਨੂੰ ਸਿੱਧ ਕਰ ਦਿੰਦੇ ਹੋ। ਤੁਸੀਂ ਅਕਾਲ ਤਖਤ ਸਾਹਮਣੇ ਪੇਸ਼ ਹੋ ਕੇ ਸਾਰਾ ਕੁਝ ਆਪਣੀ ਝੋਲੀ ਪਵਾਉਂਦੇ ਹੋ, ਤੁਸੀਂ ਕਬੂਲ ਕਰਦੇ ਹੋ ਕਿ ਹਾਂ ਸਾਰੇ ਗੁਨਾਹ ਮੈਂ ਕੀਤੇ, ਤੇ ਬਾਹਰ ਆ ਕੇ ਇੱਕ ਦਿਨ ਬਾਅਦ ਤੁਸੀਂ ਆਪਣੇ ਨੇੜਲੇ ਸਾਥੀ ਬੰਟੀ ਰੋਮਾਣਾ ਦੇ ਘਰੇ ਬੈਠ ਕੇ ਇਹ ਗੱਲ ਕਰਦੇ ਹੋ ਕਿ ਅਸੀਂ ਤਾਂ ਕੋਈ ਗੁਨਾਹ ਨਹੀਂ ਕੀਤਾ, ਉਹ ਤਾਂ ਵੈਸੇ ਹੀ ਸਾਨੂੰ ਮੰਨਣਾ ਪੈ ਗਿਆ, jathedar ਥੋੜ੍ਹੇ ਜਿਹੇ ਸ਼ਾਂਤ ਕਰਨੇ ਸੀ। ਤਾਂ ਤੁਹਾਡਾ ਕਿਰਦਾਰ ਕੀ ਹੈ ਉਹ ਸਾਰੇ ਲੋਕਾਂ ਦੇ ਸਾਹਮਣੇ ਨੰਗਾ ਹੋ ਜਾਂਦਾ। ਉੱਥੇ ਅਮਿਤ ਸ਼ਾਹ ਦਾ ਉਹ ਬਿਆਨ ਸਹੀ ਸਾਬਤ ਹੋ ਜਾਂਦਾ ਹੈ ਕਿ ਤੁਸੀਂ ਝੂਠੇ ਹੋ, ਕਮਰੇ ਦੇ ਅੰਦਰ ਕੁਝ ਹੋਰ ਬੋਲਦੇ ਹੋ ਤੇ ਕਮਰੇ ਦੇ ਬਾਹਰ ਕੁਝ ਹੋਰ ਬੋਲਦੇ ਹੋ। ਫੇਰ ਤੁਹਾਡਾ ਵਿਸ਼ਵਾਸ ਪੰਥ ਕਿਵੇਂ ਕਰੇ ਤੇ ਕਿਉਂ ਕਰੇ? ਇਸ ਦਾ ਜਿਹੜਾ ਸਵਾਲਾਂ ਦਾ ਜਵਾਬ ਹੈ ਉਹ ਤੁਸੀਂ ਹੀ ਦੇਣਾ ਸੀ, ਲੇਕਿਨ ਤੁਸੀਂ ਦਿੰਦੇ ਕਿਵੇਂ? ਇੱਕ ਦਿਨ ਤੁਸੀਂ majithia ਨੂੰ ਇਹ ਕਹਿੰਦੇ ਹੋ ਕਿ ਇਹਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰ ਦਿੱਤਾ, ਇਸ ਨੇ ਜੋ ਜਿਸ ਨੂੰ ਅਸੀਂ ਬੱਚਿਆਂ ਵਾਂਗ ਪਾਲਿਆ ਸੀ ਉਸ ਨੇ ਸਾਡੀ ਪਿੱਠ ਦੇ ਵਿੱਚ ਛੁਰਾ ਮਾਰ ਦਿੱਤਾ, ਤੇ ਕੁਝ ਦਿਨ ਬੀਤ ਜਾਣ ਬਾਅਦ ਹੀ ਉਸ ਦੇ ਘਰੇ ਤੁਸੀਂ ਸਾਰੇ ਅਕਾਲੀ ਦਲ ਦੀ ਲੀਡਰਸ਼ਿਪ ਜਿੰਨੀ ਕੁ ਬਚੀ ਹੈ ਉਸ ਨੂੰ ਲੈ ਕੇ ਪਹੁੰਚ ਜਾਂਦੇ ਹੋ ਕਿ ਨਹੀਂ ਅਸੀਂ ਇਹਦੇ ਪਿੱਛੇ ਖੜ੍ਹੇ ਹਾਂ, ਇਹਦੀ ਸਪੋਰਟ ਤੇ ਖੜ੍ਹੇ ਹਾਂ, ਇਹਦੇ ਨਾਲ ਧੱਕਾ ਹੋ ਰਿਹਾ ਹੈ। ਫਿਰ ਲੋਕ ਕਿਸ ਚੀਜ਼ ਨੂੰ ਸੱਚ ਮੰਨਣ? ਕਿ ਉਹਨੇ ਪੰਥ ਤੁਹਾਡੇ ਪਿੱਠ ਵਿੱਚ ਛੁਰਾ ਮਾਰਿਆ ਹੈ ਜਾਂ ਅਕਾਲੀ ਦਲ ਉਹਦੇ ਨਾਲ ਖੜ੍ਹਾ ਹੈ, ਉਹਨੇ ਕੋਈ ਗਲਤੀ ਨਹੀਂ ਕੀਤੀ? ਜਾਂ ਕੀ ਇਹ ਇੱਕ ਚਾਲ ਸੀ ਕਿ ਉਸ ਨੂੰ majithia ਨੂੰ ਇਹ ਕਰਾਰ ਦਿੱਤਾ ਜਾਵੇ ਕਿ ਉਹ ਵੀ ਬਾਗੀਆਂ ਦੇ ਨਾਲ ਰਲ ਗਿਆ ਹੈ ਤੇ ਬਾਕੀ ਫਟਾਫਟ ਉਸ ਨੂੰ ਆਪਣੇ ਹਿੰਮੇ ਦੇ ਵਿੱਚ ਲੈ ਜਾਣ, ਜੋ ਗਲਤੀ ਉਹਨਾਂ ਵੱਲੋਂ ਨਹੀਂ ਕੀਤੀ ਗਈ, ਤੇ ਹੁਣ ਤੁਹਾਡੇ ਕੋਲ ਹੋਰ ਕੋਈ ਹੀਲਾ ਹੀ ਨਹੀਂ ਬਚਦਾ, ਤੁਹਾਨੂੰ ਵਾਪਸ majithia ਨੂੰ ਆਪਣੇ ਨਾਲ ਮਿਲਾਉਣਾ ਪਏਗਾ। ਲੇਕਿਨ ਇਹਦੇ ਲਈ ਵੀ ਤੁਸੀਂ ਕੋਈ ਦਿਖਾਵਾ ਉਸ ਤਰੀਕੇ ਨਾਲ ਨਹੀਂ ਕੀਤਾ ਕਿ ਪਰਿਵਾਰ ਦਾ ਰੌਲਾ ਸੀ, ਪਰਿਵਾਰ ਦੇ ਕਿਸੇ ਮੈਂਬਰ ਨੇ ਜਾ ਕੇ ਮਨਾ ਲਿਆ, ਜਿਹੜੇ ਗਿਲੇ ਸ਼ਿਕਵੇ ਸੀ ਉਹ ਭੁਲਾ ਦਿੱਤੇ ਗਏ ਤੇ ਹੁਣ ਅਸੀਂ ਇਕੱਠੇ ਹਾਂ। ਤੁਸੀਂ ਉਹਦੇ ਲਈ ਵੀ ਇੱਕ ਸਟੰਟ ਵਰਤਿਆ ਕਿ ਜੀ ਉਹਦੀ ਸੁਰੱਖਿਆ ਨੂੰ ਖਤਰਾ ਸੀ, ਮੇਰੇ ਨਾਲ ਵੀ ਸੁਰੱਖਿਆ ਨੂੰ ਖਤਰਾ ਹੈ, ਸਾਡੀ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਜੋ ਕਿ ਕਿਸੇ ਦੇ ਵੀ ਗਲੇ ਨਹੀਂ ਉਤਰਦਾ। ਇਹੀ ਜਿਹੀ ਗੱਲਬਾਤ ਜਦੋਂ ਤੁਸੀਂ ਕਰਦੇ ਹੋ ਤਾਂ ਪੰਥ ਦੇ ਵਿੱਚ ਤੁਹਾਡੀ ਪ੍ਰਵਾਨਗੀ ਨਹੀਂ ਹੋਣੀ। ਇੱਕ ਪਾਸੇ ਤੁਸੀਂ ਪੰਜਾਬ ਪੁਲਿਸ ਨੂੰ ਰੋਜ਼ ਗਾਲਾਂ ਕੱਢਦੇ ਹੋ ਕਿ ਇਹ ਜਿਹੜੀ ਹੈ ਨਿਰਪੱਖ ਹੋ ਕੇ ਕੰਮ ਨਹੀਂ ਕਰਦੀ, ਇਹ ਨਿਕੰਮੀ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਪੰਜਾਬ ਪੁਲਿਸ ਤੋਂ ਸਾਂਭਿਆ ਨਹੀਂ ਜਾ ਸਕਦਾ। ਦੂਜੇ ਪਾਸੇ ਉਹਨਾਂ ਤੋਂ ਹੀ ਸੁਰੱਖਿਆ ਲੈਣ ਲਈ ਤੁਸੀਂ ਤਰਲੋ ਮੱਛੀ ਦਿਖਾਈ ਦੇ ਰਹੇ ਹੋ, ਉਹਨਾਂ ਦੀ ਸੁਰੱਖਿਆ ਹੀ ਤੁਸੀਂ ਮਾਣ ਰਹੇ ਹੋ, ਉਹਨਾਂ ਦੇ ਪੰਜਾਹ ਪੰਜਾਹ ਚਾਲੀ ਚਾਲੀ ਜਿਹੜੇ ਬਾਡੀਗਾਰਡ ਨੇ ਉਹ ਤੁਹਾਡੇ ਨਾਲ ਰੱਖੇ ਹੋਏ ਨੇ ਤੁਹਾਡੀ ਸੁਰੱਖਿਆ ਕਰਨ ਦੇ ਲਈ। ਜਾਂ ਤਾਂ ਉਹ ਨਿਕੰਮੇ ਨੇ ਤੇ ਜਾਂ ਉਹ ਤੁਹਾਡੀ ਸੁਰੱਖਿਆ ਕਰਨ ਦੇ ਕਾਬਿਲ ਨੇ। ਇਹ ਫੈਸਲਾ ਤੁਸੀਂ ਕਰਨਾ ਹੈ, ਲੇਕਿਨ ਉਹ ਕਰਨ ਦੇ ਵਿੱਚ ਕਾਮਯਾਬ ਤੁਸੀਂ ਦਿਖਾਈ ਨਹੀਂ ਦੇ ਰਹੇ। ਸੋ ਹੁਣ ਵੀ ਜੋ ਤੁਸੀਂ ਕਰ ਰਹੇ ਹੋ ਉਹਦੇ ਨਾਲ ਕਿਸੇ ਵੀ ਤਰੀਕੇ ਨਾਲ ਨਾ ਤਾਂ ਤੁਹਾਡਾ ਸਿਆਸੀ ਕਿਰਦਾਰ ਜਿਹੜਾ ਹੈ ਉਹ ਪਰਪੱਕ ਦਿਖਦਾ ਹੈ ਕਿਸੇ ਵੀ ਤਰੀਕੇ ਨਾਲ, ਨਾ ਹੀ ਤੁਹਾਡੇ ਸਲਾਹਕਾਰ ਜਿਹੜੇ ਨੇ ਉਹ ਕਾਬਲ ਜਾਪਦੇ ਨੇ, ਜਾਂ ਇਸ ਤਰ੍ਹਾਂ ਲੱਗਦਾ ਹੈ ਕਿ ਉਹ ਵੀ ਵਕੀਲਾਂ ਦੀ ਤਰ੍ਹਾਂ ਦਲੀਲਾਂ ਤਾਂ ਦੇ ਸਕਦੇ ਨੇ ਜੋ ਕਿ ਸ਼ਾਇਦ ਅਦਾਲਤਾਂ ਦੇ ਵਿੱਚ ਕਾਮਯਾਬ ਹੋ ਸਕਣ, ਕਿਉਂਕਿ ਇੱਕ ਜੱਜ ਨੇ ਸੁਣਨੀਆਂ ਹੁੰਦੀਆਂ ਨੇ ਤੇ ਤੁਸੀਂ ਹਰ ਰੋਜ਼ ਆਪਣੀ ਦਲੀਲ ਬਦਲ ਸਕਦੇ ਹੋ। ਜੱਜ ਦੀ ਮਜਬੂਰੀ ਹੁੰਦੀ ਹੈ ਕਿ ਉਹਨੂੰ ਸੁਣਨੀ ਪੈਂਦੀ ਹੈ, ਕਿਉਂਕਿ ਹਰ ਕੇਸ ਦੇ ਜਿਹੜਾ ਹੈ ਉਹਨੂੰ ਵੱਖਰਾ ਕਰਕੇ ਦੇਖਣਾ ਪੈਂਦਾ ਹੈ। ਲੇਕਿਨ ਜਿਹੜੀ ਲੋਕਾਂ ਦੀ ਅਦਾਲਤ ਹੁੰਦੀ ਹੈ ਉਸ ਦੇ ਵਿੱਚ ਵਕੀਲਾਂ ਦੀਆਂ ਦਲੀਲਾਂ ਜਾਂ ਇਹ ਤਰੀਕੇ ਜਿਹੜੇ ਢੰਗ ਤਰੀਕੇ ਨੇ ਉਹ ਨਹੀਂ ਚੱਲਦੇ, ਕਿਉਂਕਿ ਲੋਕ ਹਰ ਚੀਜ਼ ਨੂੰ ਕਿਸੇ ਹੋਰ ਚੀਜ਼ ਨਾਲ ਜੋੜ ਕੇ ਦੇਖਦੇ ਨੇ। ਹੁਣ ਸੋਸ਼ਲ ਮੀਡੀਆ ਨੇ ਉਹਨਾਂ ਦੀ ਯਾਦਦਾਸ਼ਤ ਇੰਨੀ ਕਮਜ਼ੋਰ ਨਹੀਂ ਰਹਿਣ ਦਿੱਤੀ, ਉਹ ਪੁਰਾਣੀਆਂ ਗੱਲਾਂ ਕੱਢ ਲਿਆਉਂਦੇ ਨੇ, ਉਹ ਪੁਰਾਣੀਆਂ ਦਲੀਲਾਂ ਕੱਢ ਲਿਆਉਂਦੇ ਨੇ ਤੇ ਫਿਰ ਆਪਸ ਦੇ ਵਿੱਚ ਉਹਨਾਂ ਦਾ ਮੁਲਾਂਕਣ ਵੀ ਕਰਦੇ ਨੇ। ਸੋ ਉਹ ਜਿਹੜੇ ਢੰਗ ਤਰੀਕੇ ਨੇ ਕਿ ਵਕੀਲਾਂ ਦੀ ਫੌਜ ਖੜ੍ਹੀ ਕਰ ਲਓ, ਉਹ ਅਦਾਲਤਾਂ ਦੇ ਵਿੱਚ ਕਾਮਯਾਬ ਹੈ, ਲੇਕਿਨ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਕਾਮਯਾਬ ਨਹੀਂ। ਇਸੇ ਲਈ ਇੱਥੇ ਤੁਹਾਨੂੰ ਆਪਣੇ ਹਾਣ ਦੇ ਉਸ ਤਰੀਕੇ ਦੇ ਆਗੂ ਰੱਖਣੇ ਪੈਣੇ ਸੀ ਜਿਹੜੇ ਲੋੜ ਆਉਣ ਤੇ, ਲੋੜ ਪੈਣ ਤੇ, ਮੁਸੀਬਤ ਆਉਣ ਤੇ ਤੁਹਾਡਾ ਸਾਥ ਦੇ ਸਕਣ। ਜਿਵੇਂ ਸੱਤਾ ਹਥਿਆਉਣ ਲਈ ਤੁਹਾਨੂੰ ਸਮਾਜ ਦੇ ਹਰ ਵਰਗ ਨੂੰ ਸਾਧਣਾ ਪੈਂਦਾ ਹੈ ਤੇ ਹਰ ਵਰਗ ਨੂੰ ਸਾਧਣ ਦੇ ਲਈ ਹਰ ਤਰੀਕੇ ਦਾ ਆਗੂ ਜਿਹੜਾ ਹੈ ਆਪਣੇ ਨਾਲ ਤੁਹਾਨੂੰ ਰੱਖਣਾ ਪੈਂਦਾ ਹੈ। ਉਹਨਾਂ ਨੂੰ ਵੀ ਕੁਛ ਤਾਕਤਾਂ ਦੇਣੀਆਂ ਪੈਂਦੀਆਂ ਨੇ, ਕੁਛ ਉਹਨਾਂ ਦੀ ਤਾਕਤ ਵਧਾਉਣੀ ਪੈਂਦੀ ਹੈ ਤਾਂ ਕਿ ਉਹ ਉਹਨਾਂ ਵਰਗਾਂ ਨੂੰ ਸਾਧ ਸਕਣ।
ਜੇ ਤੁਸੀਂ ਇਹ ਕਹੋ ਕਿ ਨਹੀਂ, ਮੈਨੂੰ ਕਿਸੇ ਦੀ ਲੋੜ ਨਹੀਂ ਹੈ, ਮੈਂ ਇਕੱਲਾ ਹੀ ਸਾਰਾ ਕੁਝ ਮੈਨੇਜ ਕਰ ਲਵਾਂਗਾ, ਤਾਂ ਤੁਹਾਨੂੰ ਆਪਣਾ ਪੱਧਰ ਜੋ ਤੁਸੀਂ ਹੁਣ ਤੱਕ ਦਿਖਾ ਰਹੇ ਹੋ ਉਸ ਤੋਂ ਕਿਤੇ ਹੋਰ ਉੱਚਾ ਚੁੱਕਣ ਦੀ ਲੋੜ ਹੈ, ਚੁੱਕਣਾ ਪਵੇਗਾ, ਜੋ ਕਿ ਉਮਰ ਦੇ ਇਸ ਪੜਾਅ ਤੱਕ, ਇੰਨੇ ਸਾਲਾਂ ਤੱਕ ਤੁਸੀਂ ਨਹੀਂ ਕਰ ਸਕਦੇ। ਸ਼ਾਇਦ ਇਹੀ ਇੱਕ ਕਾਰਨ ਹੈ ਕਿ ਜਦੋਂ ਸਿੰਘਾਸਨ ਡੋਲਦੇ ਨੇ ਤਾਂ ਜਿਹੜੇ ਕਿੰਨੇ ਕਿੰਨੇ ਸਾਲਾਂ ਦੇ, ਸਦੀਆਂ ਦੇ ਜਾਂ ਦਸ਼ਕਾਂ ਦੇ ਨੌ ਮਾਸ ਦੇ ਰਿਸ਼ਤੇ ਨੇ, ਉਹ ਵੀ ਦੁਸ਼ਮਣੀਆਂ ਦੇ ਵਿੱਚ ਬਦਲ ਜਾਂਦੇ ਨੇ। ਲੇਕਿਨ ਉਹਦਾ ਕਾਰਨ ਕਿਸੇ ਢੰਗ ਤਰੀਕੇ ਨਾਲ ਲੋਕਾਂ ਨੂੰ ਸਮਝਾਉਣਾ, ਉਹ ਤੁਸੀਂ ਉਹਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਸਾਰੇ ਲੋਕ ਇਸ ਗੱਲ ਨੂੰ ਸਮਝਦੇ ਨੇ ਕਿ ਪਹਿਲਾਂ ਵੀ ਸਿਆਸੀ ਮਜਬੂਰੀਆਂ ਸੀ ਤੇ ਹੁਣ ਵੀ ਸਿਆਸੀ ਮਜਬੂਰੀਆਂ ਨੇ। ਇਹਦੇ ਪਿੱਛੇ ਸਿਰਫ ਸਿਆਸਤ ਹੈ, ਹੋਰ ਕੁਝ ਨਹੀਂ। ਕਿੱਥੇ ਤੁਸੀਂ ਪੱਚੀ ਪੱਚੀ ਸਾਲ ਦੇ ਦਾਅਵੇ ਕਰਨ ਵਾਲੇ ਹੁਣ ਆਪਣੀ ਜਾਂ ਆਪਣੇ ਪਰਿਵਾਰ ਦੀ ਇੱਕ ਵੀ ਸੀਟ ਨਹੀਂ ਜਿੱਤ ਸਕਦੇ, ਇਸ ਤੋਂ ਹੀ ਤੁਹਾਨੂੰ ਅੰਦਾਜ਼ਾ ਲਗਾ ਲੈਣਾ ਚਾਹੀਦਾ ਹੈ ਕਿ ਸਿੰਘਾਸਨ ਵਾਕਿਆ ਹੀ ਡੋਲ ਚੁੱਕਿਆ ਹੈ ਤੇ ਉਸ ਨੂੰ ਸਥਿਰ ਕਰਨ ਦੇ ਲਈ, ਉਸ ਨੂੰ ਸਾਂਭਣ ਦੇ ਲਈ ਜਿਨ੍ਹਾਂ ਲੱਤਾਂ ਤੇ ਉਹ ਸਿੰਘਾਸਨ ਖੜ੍ਹਾ ਹੈ ਉਹਨਾਂ ਨੂੰ ਮਜ਼ਬੂਤ ਕਰਨਾ ਪਵੇਗਾ, ਤਾਂ ਹੀ ਉਹ ਸਿੰਘਾਸਨ ਜਿਹੜਾ ਹੈ ਉਹ ਸਥਿਰ ਹੋ ਸਕੇਗਾ। ਨਹੀਂ ਤਾਂ ਪਤਾ ਇਹ ਲੱਗੇਗਾ ਜਾਂ ਉਦੋਂ ਹੀ ਲੱਗੇਗਾ ਜਦੋਂ ਸਿੰਘਾਸਨ ਪੂਰੇ ਤਰੀਕੇ ਨਾਲ ਤੁਹਾਡੇ ਥੱਲੋਂ ਖਿਸਕ ਚੁੱਕਿਆ ਹੋਏਗਾ, ਜਿਵੇਂ ਕਿ ਤੁਹਾਡੀ ਸਿਆਸੀ ਜ਼ਮੀਨ ਲਗਭਗ ਖਿਸਕ ਹੀ ਚੁੱਕੀ ਹੈ। ਸੋ ਆਸ ਕਰਦੇ ਹਾਂ ਕਿ ਅਸੀਂ ਜੋ ਕੁਝ ਵੀ ਹੁਣ ਤੱਕ ਕਿਹਾ ਉਹ ਅਕਾਲੀ ਦਲ ਦੀ ਮੌਜੂਦਾ ਸਥਿਤੀ ਨੂੰ ਚੰਗੇ ਤਰੀਕੇ ਨਾਲ ਵਿਸ਼ਲੇਸ਼ਣ ਦੇ ਰੂਪ ਵਿੱਚ ਤੁਹਾਡੇ ਸਾਹਮਣੇ ਉਸ ਨੂੰ ਪੇਸ਼ ਕਰ ਸਕੇ ਹੋਈਏ, ਜਾਂ ਤੁਸੀਂ ਵੀ ਸਾਡੇ ਵਿਚਾਰਾਂ ਦੇ ਨਾਲ ਹੀ ਸਹਿਮਤ ਹੋ ਸਹਿਮਤ ਹੋ ਜਾਂ ਨਹੀਂ ਹੋ, ਤੁਸੀਂ ਕਮੈਂਟ ਕਰਕੇ ਸਾਡੇ ਨਾਲ ਉਹ ਸਾਂਝੇ ਕਰ ਸਕਦੇ ਹੋ ਤੇ ਚਰਚਾ ਦਾ ਹਿੱਸਾ ਬਣ ਸਕਦੇ ਹੋ। ਇਸੇ ਉਮੀਦ ਨਾਲ ਕਿ ਵੱਧ ਤੋਂ ਵੱਧ ਚਰਚਾ ਦੇ ਵਿੱਚ ਤੁਸੀਂ ਸ਼ਾਮਲ ਹੋਵੋਗੇ, ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।